सर, बॉर्डर पे सर्च किया है, क्या है सारा मैटर?
ਇਹ ਜਿਹੜਾ ਪਿੱਛੇ ਜੰਮੂ ਕਸ਼ਮੀਰ ਦੇ ਵਿੱਚ ਆਤੰਕੀ ਹਮਲੇ ਹੋਏ ਹੈ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਪੰਜਾਬ ਦੇ ਸਰਹੱਦੀ ਜ਼ਿਲ੍ਹੇ ਹੈਗੇ ਨੇ, ਉੱਥੇ Red Alert ਜਾਰੀ ਹੋਇਆ ਹੈ। ਉਸੀ ਸਿਲਸਿਲੇ ਦੇ ਤਹਿਤ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਅੱਜ joint CASO and anti tunnelling operation ਕਰਾਇਆ ਅਲੋਂਗ ਵਿਥ BSF। ਇਹਦੇ ਵਿੱਚ ਪੂਰਾ ਜਿਹੜਾ ਉਹ ਬਾਰਡਰੀ ਖਿੱਤਾ ਹੈ, ਉਸ ਨੂੰ ਸਰਚ ਕਰਾਇਆ ਗਿਆ। ਇਸ ਤੋਂ ਇਲਾਵਾ ਨਾਲ ਜਿਹੜੇ ਸੈਕੰਡ ਲਾਈਨ ਆਫ ਡਿਫੈਂਸ ਤੇ ਨਾਕੇ ਹੈ ਜਾਂ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਹੈ, ਉੱਥੇ ਐਡੀਸ਼ਨਲ ਡਿਪਲੋਇਮੈਂਟ ਹੋਈ ਹੈ ਫੋਰਸ ਦੀ। ਹੈੱਡਕੁਆਟਰ ਵੱਲੋਂ ਸਾਨੂੰ ਐਂਡ ਜਿਹੜੇ ਬਾਕੀ ਹੋਰ ਸਰਹੱਦੀ ਜ਼ਿਲ੍ਹੇ ਹੈਗੇ ਨੇ, ਉਹਨਾਂ ਨੂੰ ਵੀ ਐਡੀਸ਼ਨਲ ਫੋਰਸ ਮਿਲੀ ਹੈ। ਤਾਂ ਉੱਥੇ ਉਹਨਾਂ ਨੂੰ ਸਟੇਟ ਆਫ ਰੈਡੀਨੈਸ ਦੇ ਵਿੱਚ ਰੱਖਿਆ ਗਿਆ ਹੈ। ਉਹਨਾਂ ਕੋਲ ਜਿਹੜਾ ਸਮਾਨ, ਇਕਵਿਪਮੈਂਟ, ਗੈਜਟਸ ਹੈਗੇ ਨੇ, ਉਹਨਾਂ ਨੂੰ ਵੀ ਚੈੱਕ ਕੀਤਾ ਗਿਆ ਹੈ। ਇਸ ਤੋਂ ਇਲਾਵਾ ਹੋਰ meetings with BSF, army, intelligence agencies ਉਹ ਹੋਈਆਂ ਹੈਗੀਆਂ ਐਂਡ ਇਹਦੇ ਵਿੱਚ ਜਿਹੜੇ ਐਕਸ਼ਨੇਬਲ ਇਨਪੁਟਸ ਔਰ ਆਪਰੇਸ਼ਨਲ ਸਟ੍ਰੈਟਜੀਜ਼ ਹੈ, ਉਹ ਸ਼ੇਅਰ ਕੀਤੀਆਂ ਗਈਆਂ ਹੈਗੀਆਂ। ਇਵਨ ਪਠਾਨਕੋਟ ਪੁਲਿਸ ਵੱਲੋਂ ਜਿਹੜੇ ਵਿਲੇਜ ਡਿਫੈਂਸ ਕਮੇਟੀਜ਼ ਹੈਗੀਆਂ, ਜਿਹੜੇ ਸਰਹੱਦ ਦੇ ਉੱਤੇ ਸਾਡੇ ਪਿੰਡ ਹੈਗੇ ਨੇ, ਉਹਨਾਂ ਦੇ ਨਾਲ ਮੀਟਿੰਗਸ ਕਰਕੇ ਉਹਨਾਂ ਨੂੰ ਵੀ ਸੈਂਸਿਟਾਈਜ਼ ਕਰਾਇਆ ਗਿਆ ਹੈ ਕਿ ਜੇ ਉੱਥੇ ਕੋਈ ਤੁਹਾਨੂੰ ਸ਼ੱਕੀ ਬੰਦਾ ਜਾਂ ਕੋਈ ਸ਼ੱਕੀ ਚੀਜ਼ ਜਾਪਦੀ ਹੈ, ਤਾਂ ਉਹਦੀ ਜਿਹੜੀ ਇਤਲਾਹ ਹੈ ਉਹ ਪੁਲਿਸ ਨੂੰ, ਉਹ ਕੰਸਰਨ SHO, control room ਔਰ ਹੋਰ ਜਿਹੜੇ ਕਮਿਊਨੀਕੇਸ਼ਨ ਚੈਨਲਸ ਦੇ ਰਾਹੀਂ ਉਹ ਪੁਲਿਸ ਨੂੰ ਦਿੱਤੀ ਜਾਵੇ।
सर, बॉर्डर पे सर्च किया है, क्या है सारा मैटर?
ਇਹ ਜਿਹੜਾ ਪਿੱਛੇ ਜੰਮੂ ਕਸ਼ਮੀਰ ਦੇ ਵਿੱਚ ਆਤੰਕੀ ਹਮਲੇ ਹੋਏ ਹੈ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਪੰਜਾਬ ਦੇ ਸਰਹੱਦੀ ਜ਼ਿਲ੍ਹੇ ਹੈਗੇ ਨੇ, ਉੱਥੇ Red Alert ਜਾਰੀ ਹੋਇਆ ਹੈ। ਉਸੀ ਸਿਲਸਿਲੇ ਦੇ ਤਹਿਤ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਅੱਜ joint CASO and anti tunnelling operation ਕਰਾਇਆ ਅਲੋਂਗ ਵਿਥ BSF। ਇਹਦੇ ਵਿੱਚ ਪੂਰਾ ਜਿਹੜਾ ਉਹ ਬਾਰਡਰੀ ਖਿੱਤਾ ਹੈ, ਉਸ ਨੂੰ ਸਰਚ ਕਰਾਇਆ ਗਿਆ। ਇਸ ਤੋਂ ਇਲਾਵਾ ਨਾਲ ਜਿਹੜੇ ਸੈਕੰਡ ਲਾਈਨ ਆਫ ਡਿਫੈਂਸ ਤੇ ਨਾਕੇ ਹੈ ਜਾਂ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਹੈ, ਉੱਥੇ ਐਡੀਸ਼ਨਲ ਡਿਪਲੋਇਮੈਂਟ ਹੋਈ ਹੈ ਫੋਰਸ ਦੀ। ਹੈੱਡਕੁਆਟਰ ਵੱਲੋਂ ਸਾਨੂੰ ਐਂਡ ਜਿਹੜੇ ਬਾਕੀ ਹੋਰ ਸਰਹੱਦੀ ਜ਼ਿਲ੍ਹੇ ਹੈਗੇ ਨੇ, ਉਹਨਾਂ ਨੂੰ ਵੀ ਐਡੀਸ਼ਨਲ ਫੋਰਸ ਮਿਲੀ ਹੈ। ਤਾਂ ਉੱਥੇ ਉਹਨਾਂ ਨੂੰ ਸਟੇਟ ਆਫ ਰੈਡੀਨੈਸ ਦੇ ਵਿੱਚ ਰੱਖਿਆ ਗਿਆ ਹੈ। ਉਹਨਾਂ ਕੋਲ ਜਿਹੜਾ ਸਮਾਨ, ਇਕਵਿਪਮੈਂਟ, ਗੈਜਟਸ ਹੈਗੇ ਨੇ, ਉਹਨਾਂ ਨੂੰ ਵੀ ਚੈੱਕ ਕੀਤਾ ਗਿਆ ਹੈ। ਇਸ ਤੋਂ ਇਲਾਵਾ ਹੋਰ meetings with BSF, army, intelligence agencies ਉਹ ਹੋਈਆਂ ਹੈਗੀਆਂ ਐਂਡ ਇਹਦੇ ਵਿੱਚ ਜਿਹੜੇ ਐਕਸ਼ਨੇਬਲ ਇਨਪੁਟਸ ਔਰ ਆਪਰੇਸ਼ਨਲ ਸਟ੍ਰੈਟਜੀਜ਼ ਹੈ, ਉਹ ਸ਼ੇਅਰ ਕੀਤੀਆਂ ਗਈਆਂ ਹੈਗੀਆਂ। ਇਵਨ ਪਠਾਨਕੋਟ ਪੁਲਿਸ ਵੱਲੋਂ ਜਿਹੜੇ ਵਿਲੇਜ ਡਿਫੈਂਸ ਕਮੇਟੀਜ਼ ਹੈਗੀਆਂ, ਜਿਹੜੇ ਸਰਹੱਦ ਦੇ ਉੱਤੇ ਸਾਡੇ ਪਿੰਡ ਹੈਗੇ ਨੇ, ਉਹਨਾਂ ਦੇ ਨਾਲ ਮੀਟਿੰਗਸ ਕਰਕੇ ਉਹਨਾਂ ਨੂੰ ਵੀ ਸੈਂਸਿਟਾਈਜ਼ ਕਰਾਇਆ ਗਿਆ ਹੈ ਕਿ ਜੇ ਉੱਥੇ ਕੋਈ ਤੁਹਾਨੂੰ ਸ਼ੱਕੀ ਬੰਦਾ ਜਾਂ ਕੋਈ ਸ਼ੱਕੀ ਚੀਜ਼ ਜਾਪਦੀ ਹੈ ਤਾਂ ਉਹਦੀ ਜਿਹੜੀ ਇਤਲਾਹ ਹੈ ਉਹ ਪੁਲਿਸ ਨੂੰ, ਉਹ ਕੰਸਰਨਡ SHO, control room ਔਰ ਹੋਰ ਜਿਹੜੇ ਕਮਿਊਨੀਕੇਸ਼ਨ ਚੈਨਲਸ ਦੇ ਰਾਹੀਂ ਉਹ ਪੁਲਿਸ ਨੂੰ ਦਿੱਤੀ ਜਾਵੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।